ਦੋਸਤੋ, ਕਹਿੰਦੇ ਨਾ ਘਰਾਂ ਦੇ ਵਿੱਚ ਜਦੋਂ ਲੜਾਈ ਰਹਿਣ ਲੱਗ ਜੇ ਤੇ ਜਾਂ ਜਦੋਂ ਕਲੇਸ਼ ਹੋਣ ਲੱਗ ਜੇ ਤੇ ਕਿੱਥੋਂ ਪਤਾ ਲੱਗੂ ਕਿ ਜਨਾਨੀ ਬੰਦੇ ਤੋਂ ਦੁਖੀ ਆ ਜਾਂ ਬੰਦਾ ਜਨਾਨੀ ਤੋਂ ਦੁਖੀ ਆ? ਦੋਸਤੋ, ਇਹਦੀਆਂ ਦੋ ਹੀ ਨਿਸ਼ਾਨੀਆਂ ਏ। ਅਗਰ ਜਨਾਨੀ ਤੁਹਾਡੇ ਤੋਂ ਖਹਿੜਾ ਛੁਡਾਉਣਾ ਚਾਹੁੰਦੀ ਆ ਤੇ ਜਨਾਨੀ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ ਜਾਂ ਤੁਹਾਡੇ ਨਾਲ ਤੁਹਾਨੂੰ ਛੱਡ ਕੇ ਜਾਣਾ ਚਾਹੁੰਦੀ ਆ ਆਪਦੇ ਪੇਕਿਆਂ ਦੇ ਘਰੇ, ਜਾਂ ਤੁਹਾਡੇ ਨਾਲ ਉਹ ਨਹੀਂ ਖੁਸ਼, ਤੇ ਉਹ ਕੋਸ਼ਿਸ਼ ਕਰੂਗੀ ਕਿ ਤੁਹਾਡੇ ਨਾਲ ਸੁਬਹ ਤੋਂ ਲੈ ਕੇ ਸ਼ਾਮ ਤੱਕ ਬਿਨਾਂ ਵਜ੍ਹਾ, ਬਿਨਾਂ ਗੱਲ ਤੋਂ ਲੜਨਾ, ਰੋਟੀ ਤੋਂ ਲੜਨਾ, ਚਾਹ ਪਾਣੀ ਤੋਂ ਲੜਨਾ, ਜਾਂ ਬੱਚਿਆਂ ਦੀਆਂ ਗੱਲਾਂ ਤੋਂ, ਮਾੜੀਆਂ ਮੋਟੀਆਂ ਤੋਂ ਲੜਨਾ, ਛੋਟੀਆਂ ਛੋਟੀਆਂ, ਜਾਣੀ ਕਿ ਜਿਵੇਂ ਘਰ ਦੀਆਂ ਛੋਟੀਆਂ ਛੋਟੀਆਂ ਗੱਲਾਂ ਹੋਈਆਂ ਤੇ ਤੁਹਾਡੇ ਨਾਲ ਲੜਾਈ ਰੱਖਣੀ। ਤੁਸੀਂ ਘਰੇ ਹੈਗੇ ਤਾਂ ਵੀ ਲੜਾਈ, ਨਹੀਂ ਹੈਗੇ ਤਾਂ ਵੀ ਲੜਾਈ, ਤੁਸੀਂ ਕੰਮ ਕਰ ਰਹੇ ਹੋ ਤਾਂ ਵੀ ਤੁਹਾਡੇ ਪਿੱਛੇ ਪੈ ਰਹੀ ਹੈ। ਉੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਹੁਣ ਮੇਥੋਂ, ਮੇਰੇ ਨਾਲ ਰਹਿ ਕੇ ਖੁਸ਼ ਨਹੀਂ ਹੈ, ਜਾਂ ਇਹਨੂੰ ਕੋਈ ਪ੍ਰੋਬਲਮ ਹੈ, ਜਾਂ ਇਹਨੂੰ ਕੋਈ ਚੀਜ਼ ਨਹੀਂ ਮਿਲਦੀ, ਜਾਂ ਕੋਈ ਹੋਰ ਵੀ ਵਜ੍ਹਾ ਹੋ ਸਕਦੀ ਆ, ਯਾਨੀ ਕਿ ਉਹ ਤੁਹਾਡੇ ਤੋਂ ਪਿੱਛਾ ਛੁਡਾਉਣੀ ਚਾਹੁੰਦੀ ਆ। ਤੇ ਹੁਣ ਲੋਕ ਕਹਿਣਗੇ ਕਿ ਜਨਾਨੀ ਦੀ ਤਾਂ ਚਲੋ ਇਹ ਹੈਗੀ ਨਿਸ਼ਾਨੀ, ਤੇ ਬੰਦਾ ਜਦੋਂ ਜਨਾਨੀ ਤੋਂ ਪਿੱਛਾ ਛੁਡਾਉਣਾ ਚਾਹੁੰਦਾ ਨਾ, ਉਦੋਂ ਬੰਦੇ ਦੀ ਤੁਸੀਂ ਇੱਕੋ ਹੀ ਚੀਜ਼ ਦੇਖ ਸਕਦੇ ਹੋ। ਬੰਦਾ ਹਮੇਸ਼ਾ ਉਦੋਂ ਚੁੱਪ ਰਹੂਗਾ ਤੇ ਚੁੱਪ ਕਰਕੇ ਸੁਣੀ ਜਾਊਗਾ। ਜਿਵੇਂ ਉਹਨੂੰ ਕੋਈ ਘਰ ਵਾਲੀ ਬੋਲੂਗੀ ਜਾਂ ਕੁਛ ਵੱਧ ਘੱਟ ਬੋਲੂ ਜਾਂ ਉਹਦੇ ਮਾਂ ਪਿਓ ਬਾਰੇ ਵੱਧ ਘੱਟ ਬੋਲੂ, ਬੰਦਾ ਰੋਟੀ ਖਾਈ ਜਾਂਦਾ ਹੋਊਗਾ ਤੇ ਰੋਟੀ ਚੁੱਪ ਕਰਕੇ ਛੱਡ ਕੇ ਉਹ ਉੱਥੋਂ ਚਲਿਆ ਜਾਊਗਾ, ਬੋਲੂਗਾ ਨਹੀਂ। ਯਾਨੀ ਕਿ ਇੰਨਾ ਇਗਨੋਰ ਕਰਨ ਲੱਗ ਜਾਂਦਾ ਹਰ ਇੱਕ ਗੱਲ ਤੇ ਕਿ ਉਹ ਲੜਾਈ ਤੋਂ ਭੱਜਣਾ ਸ਼ੁਰੂ ਕਰ ਦਿੰਦਾ। ਜੇ ਮਾੜੀ ਮੋਟੀ ਵੀ ਗੱਲ ਘਰੇ ਹੁੰਦੀ ਆ ਜਾਂ ਬੋਲਦਾ ਏ, ਉਹ ਕਹੂਗਾ, "ਯਾਰ ਛੱਡ, ਆਪਾਂ ਕੀ ਲੈਣਾ ਲੜ ਕੇ।" ਯਾਨੀ ਕਿ ਉਹ ਜ਼ਿੰਦਗੀ ਤੋਂ ਇੰਨਾ ਦੂਰ ਜਾਣ ਨੂੰ ਫਿਰਦਾ ਹੁੰਦਾ ਕਿ ਯਾਰ ਜੋ ਮਰਜ਼ੀ ਹੋਈ ਜਾਵੇ, ਵੀ ਮੈਂ ਬੋਲਣਾ ਨਹੀਂ ਹੈਗਾ। ਤੇ ਬੋਲਣ ਦਾ ਅਸਲ ਵਜ੍ਹਾ ਕੀ ਹੁੰਦੀ ਆ ਬੋਲਣ ਦੀ? ਉਹਨੂੰ ਇਹ ਹੁੰਦਾ ਕਿ ਯਾਰ ਜੇ ਮੈਂ ਅੱਗੋਂ ਬੋਲਿਆ ਜਾਂ ਮੈਂ ਲੜਿਆ ਜਾਂ ਕੋਈ ਗੱਲਬਾਤ ਕੀਤੀ, ਲੜਾਈ ਹੋਰ ਵਧੂਗੀ ਤੇ ਸਾਰਾ ਜਿਹੜਾ ਲੜਾਈ ਦਾ ਮੁੱਢ ਆ ਜਾਂ ਲੜਾਈ ਦੀ ਜਿਹੜੀ ਕਿੱਥੋਂ ਸ਼ੁਰੂ ਹੋਈ, ਸਾਰੀ ਉਹ ਮੇਰੇ ਤੇ ਪੈ ਜੂਗੀ। ਤੇ ਉਹ ਬੰਦਾ ਇਹ ਸੋਚ ਕੇ ਚੁੱਪ ਕਰ ਜਾਂਦਾ ਤੇ ਸਬਰ ਦਾ ਘੁੱਟ ਪੀ ਕੇ ਉਹ ਤੁਰਿਆ ਫਿਰਦਾ ਰਹਿੰਦਾ। ਉਹ ਫਿਰ ਇੱਕ ਚਾਹੁੰਦਾ ਕਿ ਕਿਵੇਂ ਨਾ ਕਿਵੇਂ ਇਹ ਆਪੇ ਹੀ ਲੜ ਲੁੜ ਕੇ ਚੁੱਪ ਕਰਕੇ ਬੰਦ ਹੋ ਜੇ, ਇਹਨੇ ਰਹਿਣਾ ਰਵੇ, ਜਾਣਾ ਜਾਵੇ। ਫਿਰ ਉਹਦੇ ਕੋਲ ਇੱਕੋ ਹੀ ਗੱਲ ਰਹਿ ਜਾਂਦੀ ਆ ਸਵਾਲ ਬੰਦੇ ਕੋਲੇ ਕਿ ਰਹਿਣਾ ਰਹਿ, ਨਹੀਂ ਰਹਿਣਾ ਤੇਰੀ ਮਰਜ਼ੀ ਆ, ਤੂੰ ਆਪਣਾ ਦੇਖ, ਤੈਨੂੰ ਜਿਹੜੀ ਚੀਜ਼ ਚਾਹੀਦੀ ਆ ਮੈਂ ਤੈਨੂੰ ਲਿਆ ਕੇ ਦੇਊਂਗਾ, ਪੈਸਾ ਧੇਲਾ ਸਭ ਕੁਝ ਮਿਲੂਗਾ, ਪਰ ਜੋ ਤੇਰੀ ਮਰਜ਼ੀ ਆ ਤੂੰ ਉਹ ਕਰ ਲਾ। ਬੰਦਾ ਫਿਰ ਹੱਦ ਜਦੋਂ ਸਿਰ ਦੇ ਉੱਪਰੋਂ ਪਾਣੀ ਟੱਪ ਜਾਂਦਾ, ਫਿਰ ਉਹ ਬੰਦਾ ਐਂ ਕਰਨਾ ਸ਼ੁਰੂ ਕਰ ਦਿੰਦਾ।
ਬਾਕੀ ਦੋਸਤੋ, ਘਰਾਂ ਦੇ ਵਿੱਚ ਲੜਾਈਆਂ ਸਾਰਿਆਂ ਦੇ ਹੁੰਦੀਆਂ ਤਕਰੀਬਨ ਤਕਰੀਬਨ, ਤੇ ਹੁੰਦੀਆਂ ਵੀ ਸੇਮ ਜਿਹੀਆਂ ਹੀ ਆ। ਕਿਉਂ ਸੇਮ ਹੁੰਦੀਆਂ? ਕਿ ਬੰਦੇ ਦੀ ਕਮਾਈ ਓਨੀ ਨਹੀਂ ਹੁੰਦੀ ਜਿੰਨੇ ਅੱਜ ਕੱਲ੍ਹ ਘਰਾਂ ਦੇ ਖਰਚੇ ਆ। ਖਰਚੇ ਹੋ ਗਏ ਜ਼ਿਆਦੇ, ਖਰਚੇ ਆਟੋਮੈਟਿਕਲੀ ਲੋਕਾਂ ਨੇ ਵਧਾ ਲਏ, ਉਹਦੇ ਕਰਕੇ ਪਰੇਸ਼ਾਨੀਆਂ ਬਹੁਤ ਜ਼ਿਆਦੇ ਆ। ਅੱਜ ਕੱਲ੍ਹ ਦੀ ਜ਼ਿੰਦਗੀ ਬਹੁਤ ਦੁਖੀ ਆ। ਪਹਿਲਾਂ ਕਮਾਉਂਦੇ ਘੱਟ ਸੀ, ਖਾਂਦੇ ਜ਼ਿਆਦੇ ਸੀ, ਕੋਈ ਦਿੱਕਤ ਨਹੀਂ। ਅੱਜ ਕੱਲ੍ਹ ਕਮਾਉਣੇ ਜ਼ਿਆਦੇ ਆ, ਖਾਂਦੇ ਘੱਟ ਆ, ਦੁਖੀ ਫੇਰ ਵੀ ਆ, ਪਤਾ ਨਹੀਂ ਕਾਹਤੋਂ। ਇਹ ਲੋੜੀ ਦੀਆਂ ਚੀਜ਼ਾਂ, ਜਿਹੜੀਆਂ ਬੇਲੋੜੀ ਦੀਆਂ ਚੀਜ਼ਾਂ ਅਸੀਂ ਜਿਹੜੀਆਂ ਆਪਦੀ ਜ਼ਿੰਦਗੀ ਦੇ ਵਿੱਚ ਲਿਆ ਕੇ ਠੱਲ ਲਈਆਂ ਨਾ, ਲਿਆ ਸਹੂਲਤਾਂ ਮੰਨ ਲਈਆਂ, ਜਿਨ੍ਹਾਂ ਨੂੰ ਆਪਾਂ ਕਿਹਾ ਵੀ ਸਾਡੇ ਵਾਸਤੇ ਬੜੀ ਵੱਡੀ ਸਹੂਲਤ ਆ, ਅਸਲ ਮੇਂ ਮੁਸੀਬਤ ਦਾ ਘਰ ਉਹੀ ਬਣੀਆਂ ਹੋਈਆਂ। ਜੇ ਅਸੀਂ ਇਹਨਾਂ ਸਹੂਲਤਾਂ ਤੋਂ ਬਗੈਰ ਰਹਿਣਾ ਸਿੱਖ ਲਈਏ, ਨਾ ਸਾਡੇ ਘਰਾਂ 'ਚ ਲੜਾਈ, ਨਾ ਸਾਡੀ ਜ਼ਿੰਦਗੀ 'ਚ ਲੜਾਈ, ਤੇ ਨਾ ਸਾਡੀ ਭੱਜ ਦੌੜ ਆ ਜਿਹੜੀ ਉਹ ਹੋਣੀ ਆ, ਉਹ ਬੰਦ ਹੋ ਜੂ। ਪਰ ਅਸੀਂ ਲੋਕ ਇਹੋ ਜਿਹੇ ਹੋ ਗਏ ਕਿ ਫਲਾਨੇ ਨੇ ਉਹ ਚੀਜ਼ ਲਈ ਆ ਤੇ ਅਸੀਂ ਵੀ ਲੈਣੀ ਆ। ਹੁਣ ਜਿਵੇਂ ਮੰਨ ਲਓ ਮੈਨੂੰ ਕੋਈ ਰਿਸ਼ਤੇਦਾਰ ਕਹਿੰਦਾ ਕਿ ਤੂੰ ਹਜੇ ਤੱਕ ਮਕਾਨ ਨਹੀਂ ਲਿਆ ਆਪਦਾ, ਪਰ ਅਗਲੇ ਨੂੰ ਕੀ ਪਤਾ ਕਿਸੇ ਦੇ ਘਰ ਦਾ ਕਿ ਕਿੰਨੀ ਕਮਾਈ ਕਰਦਾ, ਬੱਚਿਆਂ ਦਾ ਖਰਚਾ ਕੀ ਆ, ਪੜ੍ਹਾਈ ਦਾ ਖਰਚਾ ਕੀ ਆ, ਹੋਰ ਬਿਮਾਰੀਆਂ ਦੇ ਖਰਚੇ ਕੀ ਆ ਤੇ ਦਵਾਈਆਂ ਦੇ ਖਰਚੇ ਕੀ ਆ। ਸਿਰਫ ਲੋਕਾਂ ਨੂੰ ਇੱਕ ਤੁਹਾਡੀ ਕਮਾਈ ਦੀਂਹਦੀ ਹੁੰਦੀ ਆ ਕਿ ਇਹ ਸਾਰਾ ਪਰਿਵਾਰ ਕੰਮ ਕਰਦਾ, ਪੈਸਾ ਜਾਂਦਾ ਕਿੱਥੇ ਆ। ਪਰ ਜੇ ਬੰਦਾ ਉਹਨਾਂ ਵੱਲ ਦੇਖੇ ਜਿਹੜੇ ਬੰਦੇ ਤੁਹਾਨੂੰ ਸਲਾਹ ਇਹ ਦਿੰਦੇ ਆ ਕਿ ਤੁਹਾਡੇ ਪੈਸੇ ਜਾਂਦੇ ਕਿੱਥੇ ਆ, ਤੇ ਹਾਲ ਉਹਨਾਂ ਦਾ ਤੁਹਾਡੇ ਤੋਂ ਵੀ ਮਾੜਾ ਹੁੰਦਾ। ਹਰ ਇੱਕ ਬੰਦਾ ਜ਼ਿੰਦਗੀ 'ਚ ਅੱਗੇ ਵਧਣ ਦੀ ਕੋਸ਼ਿਸ਼ ਜ਼ਰੂਰ ਕਰਦਾ, ਪਰ ਕਈ ਬੰਦੇ ਦੀਆਂ ਮਜਬੂਰੀਆਂ, ਘਰਾਂ ਦੇ ਕੰਮ, ਕਈ ਕਾਰ ਇਹੋ ਜਿਹੇ ਹੁੰਦੇ ਆ ਜਿਹੜੇ ਬੰਦਾ ਉੱਥੇ ਹੀ ਬਣਿਆ ਰਹਿੰਦਾ। ਬਾਕੀ ਦੋਸਤੋ, ਲੜਾਈਆਂ ਝਗੜੇ ਹਰ ਇੱਕ ਦੇ ਘਰੇ ਚੱਲਦੇ ਰਹਿੰਦੇ ਆ। ਬਿਨਾਂ ਵਜ੍ਹਾ ਲੜਾਈ ਵਧਾਉਣੀ ਮਾੜੀ ਗੱਲ ਆ, ਪਰ ਬੰਦਾ ਸਬਰ ਕਰ ਲੈਂਦਾ। ਜ਼ਿਆਦਾ ਜਿਹੜੀ ਆ ਔਰਤ ਨੂੰ ਥੋੜ੍ਹਾ ਜਿਹਾ ਸਬਰ ਕਰਨਾ ਸਿੱਖੇ ਤੇ ਘਰ 'ਚ ਲੜਾਈ ਨਹੀਂ ਹੋਊ। ਤੇ ਕਈਆਂ ਦੇ ਘਰਾਂ ਦੇ ਵਿੱਚ ਦਾਰੂ ਜਿਹੜੀ ਆ, ਉਹ ਜਦੋਂ ਐਂਟਰ ਹੁੰਦੀ ਆ ਨਾ, ਉਹ ਵੀ ਲੜਾਈ ਦੇ ਕਾਰਨ ਹੀ ਹੁੰਦੀ ਆ। ਅਸਲ ਮੇਂ ਇਹ ਵੀ ਮੇਨ ਮੁੱਦਾ ਹੈ ਹਰ ਇੱਕ ਬੰਦੇ ਦਾ। ਕਿਸੇ ਦਾ ਮਨ ਇਹ ਨਹੀਂ ਕਰਦਾ ਹੁੰਦਾ ਕਿ ਮੈਂ ਨਸ਼ਾ ਪੱਤਾ ਕਰਕੇ ਮੈਂ ਆਪਦੀ ਜ਼ਿੰਦਗੀ ਨੂੰ ਖਰਾਬ ਕਰਾਂ। ਕਈ ਵਾਰੀ ਘਰ ਦਾ ਮਾਹੌਲ ਹੀ ਇਹੋ ਜਿਹਾ ਹੋ ਜਾਂਦਾ। ਤੇ ਬਾਕੀ ਦੋਸਤੋ, ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਵੀਡੀਓ ਨੂੰ ਕਰੋ ਸ਼ੇਅਰ, ਚੈਨਲ ਨੂੰ ਕਰੋ ਫੋਲੋ। ਧੰਨਵਾਦ।